ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਬਹੁਤ ਹੀ ਪਿਆਰੇ ਪਿਆਰੇ ਸੂਟ ਕਾਟਨ ਦੇ। ਸੋ ਨਾਲ ਹੀ ਤੁਹਾਨੂੰ ਮੈਂ ਪਲੇਨ ਸਟੱਫ ਵੀ ਦਿਖਾਵਾਂਗੀ ਤੇ ਨਾਲ ਹੀ ਮੈਂ ਤੁਹਾਨੂੰ ਸੂਟ ਸ਼ੋਅ ਕਰੂੰਗੀ ਵੀ ਜਿਹੜੇ ਜਿਹੜੇ ਆਪਣੇ ਕੋਲ ਆਰਡਰ ਆਏ ਹੋਏ ਸੀ, ਉਹ ਆਪਾਂ ਅੱਜ ਸੂਟ ਜਿਹੜੇ ਤਿਆਰ ਕਰਵਾ ਰਹੇ ਹਾਂ। ਆਰਡਰ ਵਾਲੇ ਸੂਟ, ਸਪੈਸ਼ਲੀ ਬੂਟੀਆਂ ਵਾਲੇ ਸੂਟਾਂ ਦੇ ਆਰਡਰ ਆਏ ਹੋਏ ਸੀ। ਸੋ ਸੂਟ ਬਣਨ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਮੈਚਿੰਗ ਸੂਟ ਨੇਗੇ, ਟਾਈ ਡਾਈ ਦੇ ਸੂਟ ਨੇ, ਦੁਪੱਟਾ ਵੀ ਇਹਨਾਂ ਦੇ ਨਾਲ ਆ ਤੇ ਪਲੇਨ ਸਲਵਾਰ ਆ। ਇਹ ਵੀ ਬਹੁਤ ਪਿਆਰਾ ਕਾਟਨ ਦਾ ਸਟੱਫ ਹੈਗਾ, ਨਾਲ ਟਾਈ ਡਾਈ ਦੁਪੱਟਾ। ਇਹ ਅੱਗੇ ਸਾਰੇ ਤੁਹਾਨੂੰ ਕਾਟਨ ਦੇ ਪ੍ਰਿੰਟਡ ਸੂਟ ਨੇ, ਜੋ ਕਿ ਇਸ ਟਾਈਮ ਸੇਲ ਚੱਲ ਰਹੀ ਆ, ਸੇਲ ਦੇ ਵਿੱਚ ਕੱਢੇ ਹੋਏ ਨੇ ਸਾਰੇ ਸੂਟ। ਤੇ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ। ਇਹ ਸਟੱਫ ਪਿਓਰ ਕਾਟਨ ਦਾ ਸਟੱਫ ਆ, ਬਹੁਤ ਹੀ ਪਿਆਰਾ ਲਾਈਟ ਜਿਹਾ ਸ਼ੇਡ ਆ। ਸੋ ਇਹ ਪਲੇਨ ਸਟੱਫ ਹੈਗਾ। ਕਿਸੇ ਨੇ ਵੀ ਤੁਸੀਂ ਸੂਟ ਕੋਈ ਤਿਆਰ ਕਰਾਉਣਾ ਹੋਵੇ ਤਾਂ ਸਾਨੂੰ DM ਕਰ ਸਕਦੇ ਹੋ। ਇਹ ਆਪਾਂ ਪਲੇਨ ਸੂਟ ਬਾਈ ਕੀਤੇ ਨੇ, ਜੋ ਕਿ ਹੁਣ ਆਪਣੇ ਰੈਡੀ ਕਰਵਾਉਣੇ ਨੇ, ਤੇ ਨਾਲ ਹੀ ਕੁਝ ਕੁ ਆਪਾਂ ਕਾਟਨ ਦੇ ਸੂਟ ਵੀ ਬਾਈ ਕੀਤੇ ਨੇ। ਇਹ ਹੁਣ ਕਾਫੀ ਲੈਸ ਪ੍ਰਾਈਸ ਤੇ ਲਗਾਤੇ ਸੂਟ, ਜੋ ਸਟਾਰਟਿੰਗ ਦੇ ਵਿੱਚ 7-7, 8-800 ਦੇ ਸੀ, ਹੁਣ ਉਹ ਸਾਰੇ 500 ਦੀ ਰੇਂਜ 'ਚ ਕਰਤੇ ਨੇ ਸੂਟ। ਇਹ ਕ੍ਰਸ਼ ਕਾਟਨ ਆ, ਇਹ ਪ੍ਰਿੰਟਡ 5 ਮੀਟਰ ਸੂਟ ਹੈਗਾ। ਇਹਨਾਂ 'ਚ ਕਲਰ ਡਿਜ਼ਾਈਨ ਤੁਹਾਨੂੰ ਕਾਫੀ ਮਿਲ ਜਾਣਗੇ। ਇਹ ਵੀ ਸਾਰੇ ਸੇਲ 'ਚ ਕੱਢਤੇ, ਜਿਹੜੇ ਐਕਸਪੋਰਟ ਕਾਟਨ ਹੁੰਦੀ ਆ, ਉਹ ਹੁਣ ਸਾਰੇ ਸੇਲ 'ਚ ਲਗਾਤੇ ਸੂਟ। ਕਿਸੇ ਨੂੰ ਵੀ ਕੋਈ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਕਰਕੇ ਮੈਨੂੰ ਸੈਂਡ ਕਰ ਦਿਓ। ਇਹ ਵੀ ਬਹੁਤ ਪਿਆਰਾ ਹੈਂਡ ਵਰਕ ਦਾ ਸੂਟ ਆ। ਇਹ ਟੈਬੀ ਲਾਈਨਿੰਗ ਦੇ ਕਾਟਨ ਵਾਲੇ ਸੂਟ ਨੇ। ਅੱਗੇ ਇਹ ਬਰਬਰੀ ਦੇ ਸੂਟ ਨੇ। ਬਰਬਰੀ ਹੋ ਗਿਆ, ਚਨੌਨ ਹੋ ਗਿਆ, ਸ਼ਿਫੋਨ ਹੋ ਗਈ। ਇਹਨਾਂ ਸੂਟਸ ਤੇ ਆਰੀ ਵਰਕ ਹੋਇਆ ਹੋਇਆ ਤੇ ਪ੍ਰਿੰਟ ਵਗੈਰਾ ਬਹੁਤ ਪਿਆਰੇ ਨੇ, ਲਾਈਟ ਜਿਹੇ ਸ਼ੇਡ ਨੇ।
ਇਹ ਸਾਰੇ ਜਿਹੜਾ ਕਾਟਨ ਦੇ ਸੂਟ ਨੇਗੇ। ਇਹ ਰਸ਼ੀਆ ਬ੍ਰਾਂਡ ਦਾ ਮੈਚਿੰਗ ਸੂਟ। ਇੱਕ ਇਹ ਬਹੁਤ ਪਿਆਰਾ ਸੂਟ ਹੈਗਾ, ਨਾਲ tie dye dupatta. Thank you so much.